ਦਿਲ ਦਾ ਮਾਸ ਖਵਾਉਣਾ ਪੈਂਦਾ ਹੈ, ਬਸ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਔਖੇ ਵੇਲੇ ਖੜਨਾ ਪੈਂਦਾ ਹੈ, ਜੱਫੀਆਂ ਪਾ ਕੋਈ ਯਾਰ ਨਹੀਂ ਹੁੰਦਾ। ਹੁੰਦਾ ਏ ਵਧੀਆ ਹੱਥ ਜੋੜ ਕੇ ਖੜਨਾ, ਆਦਰ ਕਰਨਾ ਤੇ ਹਾਮੀ ਭਰਨਾ, ਪਰ ਦਿਲ ਵਿੱਚ ਜਗ੍ਹਾ ਬਣਾਉਣੀ ਪੈਂਦੀ, ਪੈਰੀ ਪੈ ਸਤਿਕਾਰ ਨਹੀਂ ਹੁੰਦਾ। ਨਫਾ ਨੁਕਸਾਨ ਵੀ ਝੱਲਣਾ ਪੈਂਦਾ ਹੈ, ਬਸ ਗੱਲੇ ਬਹਿ ਵਪਾਰ ਨਹੀਂ ਹੁੰਦਾ। ਦਿਲ ਦਾ ਮਾਸ ਖਵਾਉਣਾ ਪੈਂਦਾ ਹੈ, ਬਸ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਵਾਧੂ ਹੋਣਾ ਹੈ ਕਹਿ ਸੁੱਟ ਦਿੰਨੇ ਆ, ਜੰਗਲੀ ਬੂਟੀ ਕਹਿ ਪੁੱਟ ਦਿੰਨੇ ਆ। ਹਰ ਜ਼ਰਰੇ ਦਾ ਮਹੱਤਵ ਹੁੰਦਾ ਹੈ, ਕੁਦਰਤ ਵਿੱਚ ਕੁਝ ਬੇਕਾਰ ਨਹੀਂ ਹੁੰਦਾ। ਜੇ ਤੂੰ ਚੀਜ਼ ਬਣਾ ਨਹੀਂ ਸਕਦਾ, ਉਜਾੜਨ ਦਾ ਅਧਿਕਾਰ ਨਹੀਂ ਹੁੰਦਾ। ਦਿਲ ਦਾ ਮਾਸ ਖਵਾਉਣਾ ਪੈਂਦਾ ਹੈ, ਬਸ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਸੌਖੇ ਹੁੰਦੇ ਲਾਣੇ ਨਾਰੇ, ਨੇਤਾ ਦੇ ਲਾਰੇ ਤੇ ਵਾਅਦੇ ਭਾਰੇ। ਜੇ ਜਿਗਰੇ ਭਖਦੀ ਅੱਗ ਨਾ ਹੋਵੇ, ਦੁਸ਼ਮਣ ਨੂੰ ਲਲਕਾਰ ਨਹੀਂ ਹੁੰਦਾ। ਪਹਿਲਾਂ ਤੀਰ ਚਲਾਣਾ ਪੈਂਦਾ ਹੈ, ਜੰਗ ਵਿੱਚ ਮੌਕਾ ਦੋ ਵਾਰ ਨਹੀਂ ਹੁੰਦਾ। ਦਿਲ ਦਾ ਮਾਸ ਖਵਾਉਣਾ ਪੈਂਦਾ ਹੈ, ਬਸ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਛੱਡਿਆ ਮੋਹ ਤੇ ਛੱਡਤੀ ਮਾਇਆ, ਅਸਾਂ ਉਮਰਾਂ ਦਾ ਕਹਿਰ ਕਮਾਇਆ। ਅੰਬਰੀ ਛੱਤ ਤੇ ਮਿੱਟੀ ਬਿਸਤਰ, ਫਕੀਰਾਂ ਦਾ ਘਰ-ਬਾਰ ਨਹੀਂ ਹੁੰਦਾ। ਕੋਈ ਗੂੜ੍ਹੇ ਦਰਦ ਹੰਢਾਏ ਹੋਣੇ, ਐਦਾਂ ਹੀ ਤਾਂ ਕੋਈ ਫਨਕਾਰ ਨਹੀਂ ਹੁੰਦਾ। ਦਿਲ ਦਾ ਮਾਸ ਖਵਾਉਣਾ ਪੈਂਦਾ ਹੈ, ਬਸ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਔਖੇ ਵੇਲੇ ਖੜਨਾ ਪੈਂਦਾ ਹੈ, ਬਸ ਜੱਫੀਆਂ ਪਾ ਕੋਈ ਯਾਰ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ।